ਵਾਹਿਗੁਰੂ ਸਾਹਿਬ ਜੀਓ। Ath Chandi Charit'r ਉਸਤਤਿ ਵਰਨਨੰ। ਭੁਜੰਗ ਪ੍ਰਯਾਤ ਛੰਦ। ਭਰੇ ਜੋਗਨੀ ਪੱਤਰ 64 ਚਾਰੰ, ਚਲੀ ਠਾਮ ਠਾਮੰ ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਵੰਕੰ, ਰੁਲੇ ਸੂਰਬੀਰੰ ਅਹਾੜੰ ਨਿਰਸੰਕੰ। ਚਲੇ ਨਾਰਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡੌਰੂ ਬਜਾਏ। ਗਿਰੇ ਬਾਜ ਗਾਜੀ ਗੱਜੀ ਬੀਰ ਖੇਤੰ, ਰੁਲੇ ਤਛ ਮੁਛੰ ਨੱਚੇ ਭੂਤ ਪ੍ਰੇਤੰ। ਨੱਚੇ ਬੀਰ ਬੈਤਾਲ ਅੱਦੰ ਕਮੱਦੰ, ਬਧੇ ਬਧ ਗੋਪਾ ਗੁਲਿਤਰਾਣ ਬੱਧੰ। ਭਏ ਸਾਧ ਸੰਭੂ ਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੈ ਮੂੜ ਜਾਂ ਕੋ ਧਨੰ ਧਾਮ ਬਾਢੇ, ਸੁਨੈ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਜਾਂ ਕੋ, ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ। ਪੜੈ ਜਾਹੇ ਵਿਦਿਆਰਥੀ ਵਿਦਿਆ ਹੇਤੰ, ਲਹੈ ਸਰਬ ਸਾਸਤਰਾਨ ਕੋ ਮਧ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਐਹੈਂ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤਿ ਸ੍ਰੀ ਵਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤਰ ਉਸਤਤਿ ਵਰਨਨੰ ਨਾਮ ਅਸ਼ਟਮੋ ਧਿਆਏ ਸੰਪੂਰਨ ਮਸਤ ਸੁਭ ਮਸਤ ਅਫਜੂ।